ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਜੀ ਨਹੀਂ ਸਕਦੇ।
ਤੁਸੀਂ ਕਿੰਨੀ ਕੁ ਵਾਰ ਇੱਥੋਂ ਪਾਸ ਹੋਏ ਹੋ ਤੇ ਕਿੰਨੀ ਕੁ ਵਾਰ ਇੱਥੋਂ ਜਲ ਪੀਤਾ ਵਾ?
ਮੈਂ ਤਾਂ ਇੱਕ ਵਾਰੀ ਆਈ ਹੂੰ, ਕਾਫੀ ਦੇਰ ਬਾਅਦ ਆਈ ਹਾਂ।
ਆਂਟੀ, ਕਈ ਵੇਲੇ ਲੇਡੀਜ਼ ਜਿਹੜੀਆਂ ਨਹੀਂ ਉਤਰ ਸਕਦੀਆਂ ਟ੍ਰੇਨਾਂ ਦੇ ਵਿੱਚ, ਪਰ ਉਹਨਾਂ ਨੂੰ ਜਿਹੜਾ ਪਾਣੀ ਹੈ ਟ੍ਰੇਨਾਂ ਦੇ ਵਿੱਚ ਹੀ ਪ੍ਰੋਵਾਈਡ ਕਰਾ ਰਹੇ।
ਹਾਂਜੀ, ਟ੍ਰੇਨਾਂ ਦੇ ਵਿੱਚ ਵੀ ਪ੍ਰੋਵਾਈਡ ਕਰਵਾ ਰਹੇ ਨੇ ਪਾਣੀ। ਜਿਹੜੀਆਂ ਵੀ ਨਹੀਂ ਉਤਰ ਸਕਦੇ, ਉਹਨਾਂ ਨੂੰ ਟ੍ਰੇਨਾਂ 'ਚ ਦੇ ਰਹੇ ਆ, ਬਾਹਰ ਵੀ ਕਰ ਰਹੇ ਨੇ। ਜਲ ਦੀ ਸੇਵਾ, ਬਹੁਤ ਸੇਵਾ ਹੋ ਰਹੀ।
ਬਟਾਲਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਹੋ, ਤੁਹਾਡੀ ਟ੍ਰੇਨ ਇੱਥੇ ਖਲੋਤੀ ਹੈ, ਠੰਡਾ ਪਾਣੀ ਪੀਣ ਨੂੰ ਮਿਲਿਆ, ਕਿਵੇਂ ਦਾ ਸਕੂਨ ਮਿਲਿਆ?
ਪਾਣੀ ਤਾਂ ਬਹੁਤ ਵਧੀਆ ਸਰ, ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਹੈਗੀ ਸਾਡੀ। ਜਿੱਦਾਂ ਹੁਣ ਸਾਡੀ ਬੋਟਲ ਘਰ ਰਹਿ ਗਈ ਸੀ, ਛੋਟਾ ਬੱਚਾ ਸੀ ਨਾਲ, ਯਕਦਮ ਮੈਂ ਥੱਲੇ ਉਤਰਨ ਲੱਗਾ ਸੀ ਪਾਣੀ ਬੋਟਲ ਲੈਣ ਵਾਸਤੇ, ਸਾਹਮਣੇ ਉਹਨਾਂ ਨੇ ਛਬੀਲ ਲਾਈ ਹੋਈ ਸੀ। ਬਹੁਤ ਵਧੀਆ ਚੀਜ਼ ਆ ਜਿਹੜਾ ਸਾਰਿਆਂ ਦੀ ਸੇਵਾ ਕਰਦੇ ਪਏ ਨੇ, ਧਰਮ ਦੀ ਸੇਵਾ ਵਾ, ਉੱਤਮ ਸੇਵਾ ਹੈਗੀ ਸਭ ਤੋਂ ਵੱਡੀ ਜਲ ਦੀ ਜਿਹੜਾ ਇੱਥੇ ਕਰਦੇ ਪਏ।
ਕਿੱਥੋਂ ਆਏ, ਕਿੱਥੇ ਜਾ ਰਹੇ ਹੋ?
ਮੈਂ ਵੇਰਕੇ ਤੋਂ ਆਇਆ, ਗੁਰਦਾਸਪੁਰ ਜਾ ਰਿਹਾ।
ਹੋਰ ਵੀ ਕਿਤੇ ਇਹੋ ਜਿਹੀ ਸਥਿਤੀ ਹੈ ਕਿਤੇ?
ਨਹੀਂ ਸਰ, ਮੈਂ ਕਾਫੀ ਟਰੈਵਲ ਕਰਦਾ। ਹੁਣ ਰੀਸੈਂਟਲੀ ਮੈਂ ਦਿੱਲੀ ਆਗਰੇ ਗਿਆ ਸੀ, ਬਟ ਉੱਥੇ ਕੋਈ ਵੀ ਇੱਦਾਂ ਦੀ ਸੁਵਿਧਾ ਨਹੀਂ ਗੀ। ਜ਼ਰੂਰੀ ਸਟੇਸ਼ਨਸ 'ਤੇ ਉੱਦਾਂ ਵੀ ਤੁਸੀਂ ਗਲਾਸ ਪਾਣੀ ਦਾ ਲੈਣਾ, ਪੰਜ ਰੁਪਏ ਦਾ ਗਲਾਸ ਦਿੰਦੇ ਆ। ਇਹ ਆਪਣਾ ਪੰਜਾਬ ਹੀ ਆ ਜਿੱਥੇ ਜਲ ਦੀ ਸੇਵਾ ਮਿਲਦੀ ਹੈ।
ਸਰ, ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਪਰਿਵਾਰ ਜਿਹੜੇ ਨਹੀਂ ਜਾ ਸਕਦੇ ਪਾਣੀ ਲੈਣ, ਜਿਸ ਤਰ੍ਹਾਂ ਤੁਸੀਂ ਦੱਸਿਆ ਆਪਣੀ ਪਰੇਸ਼ਾਨੀ, ਤੇ ਇੱਦਾਂ ਇਹ ਕਿਵੇਂ
ਬਿਲਕੁਲ ਬਿਲਕੁਲ, ਹਾਂਜੀ। ਬਹੁਤ ਵਧੀਆ ਸਰ, ਇਹ ਤਾਂ ਬਹੁਤ ਵਧੀਆ ਕੰਮ ਕਰ ਰਹੇ ਜਿਹੜਾ ਪਾਣੀ ਪਿਆਉਂਦੇ ਪਏ ਨੇ। ਇਹ ਤੋਂ ਵੱਡਾ ਤਾਂ ਕੁਛ ਵੀ ਨਹੀਂ ਹੈਗਾ।
ਮੇਰਾ ਨਾਮ ਵਿਸ਼ਾਲ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਆ ਜੀ ਕਿ ਕਲੱਬ ਵੱਲੋਂ ਇੱਥੇ ਸਟੇਸ਼ਨ ਤੇ ਪਾਣੀ ਪਿਲਾਇਆ ਜਾ ਰਿਹਾ ਲੋਕਾਂ ਨੂੰ, ਕਿਸ ਤਰ੍ਹਾਂ ਵੇਖਦੇ ਇਹਨੂੰ ਗਰਮੀ ਨੂੰ ਲੈ ਕੇ?
ਹਾਂਜੀ ਹਾਂਜੀ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਆ ਗਿਆ, ਗਰਮੀ ਬਹੁਤ ਤੇਜ਼ ਹੋ ਗਈ ਹੈ ਤੇ ਅਸੀਂ ਸਾਰੇ ਮੈਂਬਰ ਦ੍ਰਿਸ਼ਟੀ ਕਲੱਬ ਵੱਲੋਂ ਆਏ ਹਾਂ। ਸਾਡੇ ਅ, ਭਨੋਟ ਸਾਹਿਬ, ਠਾਕਰ ਜੀ, ਟਿੰਕੂ ਭਾਜੀ, ਬੱਬੂ ਭਾ, ਸਾਡੇ ਪ੍ਰਧਾਨ ਰਮਨ ਗੁਪਤਾ ਜੀ ਤੇ ਆਲ ਮੈਂਬਰ ਸਾਰੇ ਅਸੀਂ ਇੱਥੇ ਸਹਾਰਾ ਕਲੱਬ ਵੱਲੋਂ ਸਾਨੂੰ ਕਾਦ ਸਾਹਿਬ ਜੀ ਨੇ ਬੁਲਾਇਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਸਾਨੂੰ ਇਹ ਬਹੁਤ ਵਧੀਆ ਮੌਕਾ ਮਿਲਿਆ ਸੇਵਾ ਕਰਨ ਦਾ ਕਿ ਅਸੀਂ ਪਬਲਿਕ ਨੂੰ ਜਿਹੜੀ ਪਿਆਸੀ ਨੇ, ਜਿਨ੍ਹਾਂ ਨੂੰ ਬਹੁਤ ਪਿਆਸ ਲੱਗੀ ਹੈ ਜਾਂ ਜਿਨ੍ਹਾਂ ਨੂੰ ਅ, ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਪਾਣੀ ਪਿਆਉਂਦੇ ਹਾਂ ਤੇ ਸਾਨੂੰ ਇਹ ਸੇਵਾ ਕਰਕੇ ਬਹੁਤ ਹੀ ਅੱਛਾ ਲੱਗਦਾ, ਸਾਡੇ ਦਿਲ ਨੂੰ ਇੱਕ ਸਕੂਨ ਜਿਹਾ ਮਿਲਦਾ ਜੀ। ਹਾਂਜੀ ਹਾਂਜੀ, ਇਸ ਤਰ੍ਹਾਂ ਦਾ ਉਪਰਾਲਾ ਜੀ ਇੱਦਾਂ ਕਿ ਆਪਾਂ ਜਿਸ ਤਰ੍ਹਾਂ ਟੀਮ ਇਕੱਠੀ ਹੋਈ ਹੈ, ਇਹ ਜਿਹੜਾ ਵਰਕ ਹੈ ਟੀਮ ਨਾਲ ਹੀ ਹੁੰਦਾ ਜੀ। ਠੀਕ ਹੈ ਜੀ। ਟ੍ਰੇਨ ਦੇ ਜਿਸ ਤਰ੍ਹਾਂ ਪੰਜ ਕੰਪਾਰਟਮੈਂਟ ਨੇ ਤੇ ਸਭ ਪਬਲਿਕ ਨੂੰ ਅਸੀਂ ਪ੍ਰੋਵਾਈਡ ਕਰਦੇ ਹਾਂ। ਅੰਦਰ ਜਾ ਕੇ ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਆ ਇੱਕ ਕੰਪਾਰਟਮੈਂਟ 'ਚ, ਜਾ ਕੇ ਉਹਨਾਂ ਦੀਆਂ ਬੋਟਲਸ ਭਰਦੇ ਆ ਤੇ ਸਭ ਨੂੰ ਅਸੀਂ ਠੰਡਾ ਜਲ ਪ੍ਰੋਵਾਈਡ ਕਰਾਉਂਦੇ ਹਾਂ ਜੀ। ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਅੰਦਰ ਦੀ ਇਨਸਾਨ ਦੀ ਤ੍ਰਿਸ਼ਨਾ ਇੰਨੀ ਕੁ ਪੂਰੀ ਹੋ ਜਾਂਦੀ ਹੈ, ਜਦੋਂ ਪੀਂਦਾ ਜਲ ਤੇ ਉਹਦਾ ਅੰਗ ਅੰਗ ਰੋਮ ਰੋਮ ਜਾਗ ਉੱਠਦਾ ਤੇ ਜਦੋਂ ਉਹਨੂੰ ਬੈਠੇ ਜਲ ਮਿਲਦਾ ਤੇ ਉਹਦੀ ਖੁਸ਼ੀ ਦੇਖੋ ਕਿੰਨੀ ਹੋਏਗੀ।
ਲੱਗਦਾ ਨਹੀਂ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ?
ਬਿਲਕੁਲ ਜੀ।
ਚਾਹੀਏ ਨਹੀਂ ਹੁੰਦਾ।
ਨਹੀਂ, ਬਿਲਕੁਲ ਜੀ। ਦੇਖੋ, ਕਾਦ ਸਾਹਿਬ ਤਾਂ ਬੜੇ ਪੁਰਾਣੇ, ਸਹਾਰਾ ਕਲੱਬ ਵਾਲੇ ਬਹੁਤ ਪੁਰਾਣੇ ਲੱਗੇ ਦੇ ਨੇ। ਅਸੀਂ ਸਾਨੂੰ ਹਮੇਸ਼ਾ ਹੀ ਮੌਕਾ ਮਿਲਦਾ ਇੱਥੇ, ਅਸੀਂ ਹਰ ਵਾਰੀ ਹਰ ਸਾਲ ਗਰਮੀਆਂ 'ਚ ਆਉਂਦੇ ਹਾਂ ਔਰ ਸਾਨੂੰ ਵੀ ਬੜਾ ਸਕੂਨ ਮਿਲਦਾ ਜੀ। ਸਾਡੇ ਸਾਰੇ ਕਲੱਬ ਮੈਂਬਰਸ ਨੂੰ ਸਾਨੂੰ ਬਹੁਤ ਮਜ਼ਾ ਆਉਂਦਾ ਸੇਵਾ ਕਰਕੇ।
ਮੈਂ ਜੀ ਦਵਿੰਦਰ ਭਨੋਟ, ਦ੍ਰਿਸ਼ਟੀ ਕਲੱਬ ਤੋਂ ਜੀ। ਕਰ ਸਾਹਿਬ ਦੇ ਜਿਹੜਾ ਇੱਕ ਸੇਵਾ ਦਾ ਕੰਮ ਸ਼ੁਰੂ ਕੀਤਾ ਦਾ ਪਾਣੀ ਦਾ, ਗੱਡੀਆਂ 'ਚ ਪਾਣੀ ਭਰਨ ਦਾ, ਉਹਦੇ ਵਾਸਤੇ ਅਸੀਂ ਅੱਜ ਸੇਵਾ 'ਚ ਹਿੱਸਾ ਲੈਣ ਲਈ ਆਏ ਹਾਂ।
ਕਿੱਦਾਂ ਦਾ ਉਪਰਾਲਾ ਲੱਗਦਾ?
ਬਹੁਤ ਅੱਛਾ ਉਪਰਾਲਾ ਜੀ, ਖਾਸ ਕਰਕੇ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਅ, ਯਾਤਰੀ ਆਉਂਦੇ ਨੇ, ਬਹੁਤ ਸਭ ਨੂੰ ਪਿਆਸ ਲੱਗੀ ਹੁੰਦੀ ਹੈ। ਸਭ ਨੂੰ ਅਸੀਂ ਪਾਣੀ ਵੀ ਦਿੰਦੇ ਹਾਂ, ਬੋਤਲਾਂ ਵੀ ਭਰ ਕੇ ਦਿੰਦੇ ਹਾਂ, ਤਾਂ ਕਿ ਸਾਰੇ ਤੇ ਯਾਤਰੀ ਬਾਹਰ ਆ ਨਹੀਂ ਸਕਦੇ ਤੇ ਉਹਨਾਂ ਨੂੰ ਕੰਪਾਰਟਮੈਂਟ ਦੇ ਵਿੱਚ ਸਪਲਾਈ ਕਰਦੇ।
ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ।
ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ, ਅਦਰ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੇ ਲੋਕ ਨੇ ਜਿਸ ਵੇਲੇ ਇੰਨੀ ਗਰਮੀ 'ਚ ਸਫ਼ਰ ਕਰਦੇ ਨੇ, ਉਹ ਮਤਲਬ ਕਿ ਪਿਆਸ ਜਿਹੜੀ ਉਹਨਾਂ ਦੀ ਬੁਝਾਉਣੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ।
ਜਿਹੜੇ ਸਹਾਰਾ ਕਲੱਬ ਵੱਲੋਂ ਕੱਲੇ ਬੜਾ ਸਟੇਸ਼ਨ ਤੇ ਵੀ, ਬਟਾਲਾ ਤੇ ਹੋਰ ਵੀ ਜਗ੍ਹਾ ਦੇ ਵਿੱਚ ਜਿਹੜਾ ਪਾਣੀ।
ਬਹੁਤ ਜਗ੍ਹਾ ਤੇ ਜੀ, ਬੱਸ ਸਟੈਂਡ ਤੇ ਵੀ ਲਾਉਂਦੇ ਨੇ, ਹੋਰ ਵੀ ਕਈ ਵਾਰੀ ਕਈ ਜਗ੍ਹਾ ਤੇ ਲਾਉਂਦੇ ਨੇ, ਛਬੀਲਾਂ ਵੀ ਲਾਉਂਦੇ ਨੇ।
ਮੈਂ ਸ਼ਿਵਲਾਲ ਸ਼ਰਮਾ, ਛਬੀਲ ਇੰਚਾਰਜ, ਸਹਾਰਾ ਕਲੱਬ ਬਟਾਲਾ।
ਸਰ, ਇਹ ਮਨ ਚ ਕਦੋਂ ਆਇਆ ਵੀ ਆਪਾਂ ਟ੍ਰੇਨਾਂ ਦੀ ਛਬੀਲ ਲਈ?
ਇਹ ਇਹ ਲਗਭਗ ਵੀਹ ਸਾਲ ਹੋ ਗਏ ਨੇ। ਇੱਕ ਬੱਸ ਵਿੱਚ ਬੱਚਾ ਤੇ ਆਇਆ ਸੀ, ਵਿਲਕਦਾ ਸੀ ਅਤੇ ਉਹਨੂੰ ਪਾਣੀ ਨਹੀਂ ਸੀ ਮਿਲ ਰਿਹਾ। ਉਹ ਕਾ ਸਾਹਿਬ ਨੇ ਆ ਕੇ ਅਤੇ ਇਹ ਇਹ 'ਤੇ ਵਿਚਾਰ ਕੀਤਾ ਅਤੇ ਉਦੋਂ ਤੋਂ ਇਹ ਸ਼ੁਰੂ ਕੀਤਾ ਕੰਮ।
ਸਰ, ਕਿੱਥੇ ਕਿੱਥੇ ਪਾਣੀ ਲਗਾਇਆ ਗਿਆ ਤੁਹਾਡੇ ਬਟਾਲੇ ਵੱਲੋਂ?
ਬਟਾਲੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਹੋਰ ਵੀ ਜਦੋਂ ਕਿਤੇ ਲੋੜ ਹੁੰਦੀ ਹੈ ਕਿ ਵੱਡੇ ਫੰਕਸ਼ਨ 'ਤੇ, ਅਤੇ ਸਾਡੇ ਕੋਲ ਗੱਡੀ ਹੈ, ਉਹ ਗੱਡੀ ਮੁਹੱਈਆ ਅਸੀਂ ਕਰਾਉਂਦੇ ਹਾਂ।
ਬਟਾਲਾ ਦੀ ਹੋਰ ਵੀ ਐਨ ਜੀ ਓ ਤੁਹਾਡਾ ਸਾਥ ਦਿੰਦੀਆਂ ਆਣ ਕੇ, ਇਸ ਤਰ੍ਹਾਂ ਪਾਣੀ ਵਰਤਾਉਂਦੇ ਇੱਥੇ ਅੱਜ ਵੀ ਕੋਈ ਐਨ ਜੀ ਓ ਹੈ ਨਾਲ ਆਈ ਹੈ?
ਹਾਂਜੀ, ਸਾਡੇ ਨਾਲ ਅੱਜ ਦ੍ਰਿਸ਼ਟੀ ਕਲੱਬ ਨੇ ਸਹਿਯੋਗ ਕੀਤਾ। ਇਸ ਤਰ੍ਹਾਂ ਕਰਕੇ ਅਲੱਗ ਅਲੱਗ ਕਲੱਬ ਜਿਹੜੀਆਂ ਨੇ ਉਹ ਸਹਿਯੋਗ ਕਰਦੀਆਂ ਰਹਿੰਦੀਆਂ ਨੇ।
ਸਰ ਕਿੰਨੀ ਆਉਂਦੇ ਹੋ?
ਇਸ ਗਰਮੀ ਦੇ ਮੌਸਮ ਵਿੱਚ ਉਹ ਬਹੁਤ ਵਧੀਆ ਫੀਲ ਕਰਦੇ ਨੇ ਜਿਹਨਾਂ ਨੂੰ ਪਾਣੀ ਮਿਲਦਾ,
ਇਹ ਤਾਂ ਬੜੀ ਵੱਡੀ ਸੇਵਾ ਵਾ ਜਿਹੜੀ।
ਕਿਉਂਕਿ ਹੋਰ ਕਿਤੇ ਇਹ ਇਹ ਪ੍ਰੋਜੈਕਟ ਜਿਹੜਾ ਆ ਹੋਰ ਕਿਸੇ ਵੀ ਸਟੇਸ਼ਨ 'ਤੇ ਨਹੀਂ ਗਾ। ਜਦੋਂ ਜੰਮੂ ਤੋਂ ਗੱਡੀ ਆਉਂਦੀ ਹੈ ਸ਼ਾਮ ਨੂੰ ਅਤੇ ਉਹ ਲੋਕ ਆ ਕੇ ਦੱਸਦੇ ਨੇ ਕਿ ਇਹ ਉਹ ਵਾਹ ਇੱਕ ਸਟੇਸ਼ਨ ਆ ਬਟਾਲਾ ਜਿੱਥੇ ਸਾਨੂੰ ਪਾਣੀ ਜਿਹੜਾ ਮਿਲਦਾ।
ਸਰ, ਤੁਹਾਡੀ ਸੰਸ
ਸੋਚਣੀ ਤਾਂ ਇੱਕ ਹੀ ਆ ਨਾ, ਸੋਚਣੀ ਮਾਟੋ ਇੱਕ ਆ ਕਿ ਪਾਣੀ ਪਿਆਉਣਾ ਹੈ। ਇਹਦੇ ਵਿੱਚ ਨੌਕਰੀ ਜਾਂ ਕੋਈ ਬਿਜ਼ਨਸ ਦਾ ਕੋਈ ਸਵਾਲ ਨਹੀਂ ਗਾ। ਹਰ ਜਿਹੜਾ ਸੇਵਾਦਾਰ ਆ ਉਹਦੇ ਮਨ 'ਚ ਉਹਦੇ ਇਹੋ ਹੀ ਹੈ ਕਿ ਮੈਂ ਪਾਣੀ ਪਿਆਉਣਾ ਹੈ ਅਤੇ ਪਾਣੀ ਪਿਆਉਣਾ ਹੈ।
ਸਰ, ਤੁਸੀਂ ਇੰਚਾਰਜ ਹੋ, ਤੁਹਾਡੀ ਅਗਵਾਈ ਹੇਠ ਇਹ ਪਾਣੀ ਦੀ ਛਬੀਲ ਜਿਹੜੀ ਚੱਲਦੀ ਹੈ। ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਹੋ ਜਿਹੜੇ ਤੁਹਾਡੇ ਇੱਥੇ ਪਹੁੰਚ ਕੇ ਤੁਹਾਡੀ ਇਸ ਜਿਹੜੀ ਸ਼ੁਰੂ ਕੀਤੀ ਹੋਈ ਮੁਹਿੰਮ, ਉਸ ਨੂੰ ਤੁਹਾਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ?
ਮੈਂਬਰ ਪੂਰਾ ਸਹਿਯੋਗ ਕਰਦੇ ਨੇ।
ਸਰ, ਇੱਥੇ ਕਿੰਨੇ ਤੋਂ ਕਿੰਨੇ ਵਜੇ ਤੱਕ ਪਾਣੀ ਵਰਤਾਇਆ ਜਾਂਦਾ?
ਅਤੇ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਵਜੇ ਤੱਕ, ਲਾਸਟ ਮੂਰੀ, ਟਾਟਾ ਮੂਰੀ ਗੱਡੀ ਜਿਹੜੀ ਆ ਉਹਨੂੰ ਲੰਘਾਈ ਦਾ।
ਦ੍ਰਿਸ਼ਟੀ ਕਲੱਬ ਤੋਂ ਹਰੀਸ਼ ਮਹਾਜਨ ਜੀ, ਤੇ ਅਤੇ ਇੱਥੇ ਅਸੀਂ ਜਲ ਸੇਵਾ ਕਰਨ ਆਏ ਹਾਂ, ਜਿਹੜਾ ਸਹਾਰਾ ਕਲੱਬ ਦਾ ਉਪਰਾਲਾ ਬੜੀ ਦੇਰ ਚੱਲ ਰਿਹਾ। ਸਹਾਰਾ ਕਲੱਬ ਸਾਡੇ ਬਟਾਲੇ ਦੀ ਇੱਕ ਇਹੋ ਜਿਹੀ ਸੰਸਥਾ ਵਾ ਜਿਹੜਾ ਹਰ ਵਰਗ ਦੇ ਵਿੱਚ ਬੈਠੇ ਆ, ਕੰਮ ਕਰਦੇ ਆ। ਜਿਵੇਂ ਕਿ ਇਹਨਾਂ ਨੇ ਐਂਬੂਲੈਂਸਾਂ ਪਾਈਆਂ ਵਾ, ਗਰੀਬ ਜਿਹੜੇ ਮਰੀਜ਼ ਨੂੰ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ ਹਸਪਤਾਲਾਂ 'ਚ, ਦੂਜੇ ਸ਼ਹਿਰਾਂ 'ਚ। ਇਹ ਲਵਾਰਸ ਲਾਸ਼ਾਂ ਦਾ ਸੰਸਕਾਰ ਵੀ ਕਰਦੇ ਆ। ਕਈ ਕੰਮ ਇਹਨਾਂ ਨੇ ਜਿਹੜੇ ਸਮਾਜ ਦੇ ਕਰਦੇ ਆ ਜਿਹੜਾ ਕੋਈ ਵੀ ਨਹੀਂ ਕਰਦਾ।
ਸਰ, ਜਿਹੜੀ ਪਾਣੀ ਦੀ ਸੇਵਾ ਬੜੀ ਵੱਡੀ ਸੇਵਾ।
ਪਾਣੀ ਸੇਵਾ ਬਹੁਤ ਵੱਡੀ ਸੇਵਾ ਵਾ। ਅੱਜ ਕੱਲ੍ਹ ਗਰਮੀਆਂ ਦਿਨਾਂ ਦੇ ਵਿੱਚ ਤੇ ਵੈਸੇ ਵੀ ਸਟੇਸ਼ਨ ਹੈ, ਬੱਸ ਅੱਡਾ ਵਾ, ਬਾਜ਼ਾਰਾਂ ਦੇ ਵਿੱਚ ਵੀ ਪਾਣੀ ਸੇਵਾ, ਪਾਣੀ ਬਹੁਤ ਜ਼ਰੂਰਤ ਹੈਗੀ ਹੈ। ਤੇ ਇਹਨਾਂ ਵੱਲ ਵੇਖ ਕੇ ਸਮਾਜ ਨੂੰ, ਸਮਾਜ ਦੇ ਹਰ ਵਰਗ ਨੂੰ, ਹਰ ਸਟੇਸ਼ਨ ਤੇ ਇਹ ਸ਼ਹਿਰ ਦੇਸ਼ ਦੇ ਉੱਥੇ ਇਹ ਪਾਣੀ ਦੀ ਸੇਵਾ ਜ਼ਰੂਰ ਹੋਣੀ ਚਾਹੀਦੀ ਹੈ। ਘੱਟੋ ਘੱਟ ਇਹਨਾਂ ਨੂੰ ਸ- ਇੱਕ ਜਿਹੜਾ ਅ, ਸਹਾਰਾ ਕਲੱਬ ਨੇ ਜਿਹੜਾ ਆਪਣਾ ਕੰਮ ਆਰੰਭਿਆ ਵਾ, ਇਹਦੇ ਵੱਲ ਵੇਖ ਕੇ ਸਮਾਜ ਦੇ ਹਰ ਵਰਗ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ।